ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਸਕੂਟਰੀ ਧਵਾਉਂਦੇ ਹਾਂ ਸਰਦਾਰ ਜੀ ਤੋਂ। ਕਾਫੀ ਦਿਨਾਂ ਦੀ ਧੋਣ ਵਾਲੀ ਹੋਈ ਪਈ ਤੇ ਮੈਂ ਦੋ ਤਿੰਨ ਵਾਰ ਪਿੰਦਰ ਨੂੰ ਕਹਿਤਾ, ਇਹ ਕਹਿੰਦੇ ਨੇ ਅੱਜ ਧੋਨੇ ਆ, ਕੱਲ੍ਹ ਨੂੰ ਧੋਨੇ ਆ। ਸਰਦਾਰ ਜੀ ਕਹਿੰਦੇ ਚਲਾਉਣ ਨੂੰ ਤੁਸੀਂ ਸਾਰੇ ਮੂਹਰੇ ਹੋ ਜਾਂਦੇ ਹੋ, ਲੈ ਮੈਂ ਧੋ ਦਿੰਦਾ ਸਕੂਟਰੀ। ਅੱਜ ਸੇਵੀਆਂ ਦੀ ਦੁੱਧ ਪਾ ਲਿਆ ਹੈ।
ਹੂੰ।
ਦੇਖੀ ਆਹ ਮਿੱਠਾ ਲਾਲ ਜੀ ਬਣਾ ਲਿਫਾਫੇ ਜੀ ਕਹਿੰਦੇ ਤਾਂ ਹੈਗਾ ਪਾਣੀ ਟੈਂਕੀ ਚ।
ਨਾ ਹੈ।
ਮੈਂ ਚਲਾ ਲਾ ਮੋਟਰ, ਮੈਂ ਉਹ ਉਹਨਾਂ ਚ ਪਾ ਦੂੰ ਨਾਲੇ।
ਮੈਂ ਤਾਂ ਉਹਦੀ ਬੰਦ ਕਰਤੀ ਤੀ ਵੀ ਸਕੂਟਰੀ ਧੋਣੀ ਹੋਊ ਉਦੋਂ। ਪੈਪ ਫੜ ਲਈ ਮੂਹਰੋਂ।
ਹੁਣੀ ਚੜੂ ਪੈਸਾ, ਪਹਿਲਾਂ ਚੜਦੇ ਨੀ।
ਫੜ ਲਈ, ਮੈਂ ਕਿਹਾ ਨਿਕਲ ਨਾ ਜਾਵੇ ਪ੍ਰੈਸ਼ਰ ਨਾਲ।
ਆਹੋ,
ਆਹ ਆਇਆ ਨਹੀਂ ਪ੍ਰੈਸ਼ਰ। ਹਾਂ, ਇਹਨੂੰ ਟਾਣ ਲਾ ਥੋੜਾ।
ਉਹ ਆਪਾਂ ਉੱਥੋਂ ਸਲੀਮ ਦੇ ਫੁੱਲ ਲਿਆਉਣਾ ਭੁੱਲ ਗਿਆ ਸੀ।
ਕਿਤੋਂ ਹੈਗੇ ਨੇ?
ਉਹ ਜੀਤ ਤੋਂ ਪਰਾਂ ਗੰਡਿਆਂ ਚ ਮੇਰੇ ਜਾਤ ਹੀ ਆਉਂਦੀ ਹੋਈ ਬਿਲਕੁਲ।
ਕਿਹੜੀ ਬਾਲਟੀ ਚ ਪਾਣੀ ਪਾਣੀ
ਮੈਂ ਤਾਂ ਉਹ ਤੇ ਪਾਉਣੀ ਆ ਬੂਟੇ ਚ।
ਆ ਚੁੰਨੀ ਕੱਪੜੇ ਤਾਂ ਦੇਖ ਲਾ ਮਗਰ। ਆ ਡੋਲਦਾ ਨਹੀਂ ਹੈ ਫਿਰ।
ਸਰਫ ਤਾਂ ਹੈਗਾ, ਡੋਲਣਾ ਕਾਹਨੂੰ, ਮੈਂ ਤਾਂ ਬੇਲੀ ਕਰੀ ਐ।
ਤੇਲ ਪਾ ਲਾ।
ਆ ਉਹ ਸ਼ੈਂਪੂ ਪਾ ਲਾ ਵਿੱਚ ਦਿਖਾ।
ਕੱਪੜਾ
ਉਹ ਕਿੱਥੇ ਜਿਹੜਾ ਛੋਟਾ ਜਿਹਾ ਉਧਰ ਪੱਖਿਆਂ ਤੇ ਮਾਰਿਆ ਸੀ।
ਲੈ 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 ਤੂੰ ਉਹ ਲਾ ਕੇ ਮੈਂ ਲਿਆਉਂਦਾ।
ਕਿੱਥੇ ਪਿਆ?
ਫੜ ਜਾਣੇ ਮਾਮਾ ਬਚ ਗਿਆ ਹੁੰਦਾ।
ਕੱਪੜੇ
ਏ
ਉਹ ਪਿਆ ਸੀ ਸਾਹ ਤਾਂ ਸੁਣੀ ਛੋਟੇ ਜਿਹੇ ਨਾਲ ਫੱਬੇ ਗਏ ਪੌੜੀਆਂ ਦੀ ਲੈ।
ਆਪਾਂ ਤਾਂ ਸੁਰਤੀ ਬਾਅਦ ਚ ਆਉਂਦੀ ਹੁੰਦੀ ਆ। ਉਹ ਇਹਦੇ ਨਾਲ ਦੂਜੀ ਮਿੱਟੀ ਲਾਉਣ ਵਾਲੀ ਆ, ਲਿਆ ਕੇ ਆ ਇੱਟਾਂ ਤੋਂ ਪਾਣੀ ਨਿਕਲਦਾ ਜਿਹੜਾ।
ਆ ਤਾਂ ਜਮੀ ਖਰਿਆ ਹੋਇਆ ਯਾਰ। ਇਹਦਾ ਐ ਆਹ ਮਾਰਨਾ
ਹੋਰ ਲੈ ਆਹ ਆਹ ਕਿਹਾ ਸੀ ਤੈਨੂੰ ਮੈਂ, ਪੁੱਠੇ ਕੰਮ ਤਾਂ ਤੂੰ ਕਰਦਾ।
ਗਾੜੀ ਮਾਰਨਾ ਪੈਂਦਾ।
ਹੱਡਾਂ ਪੈ ਹੈਗੀਆਂ।
ਅੰਦਰ ਦੀ ਰੱਬੋ ਅੰਦਰ ਦੀ।
ਇੱਕ ਉਹ ਪੈ ਗਈ।
ਇਹਦੇ ਕਾਲੀ ਮਿੱਟੀ ਲਾਉਣ ਵਾਲੀ ਆ ਲਿਆ ਕੇ। ਕਿੱਥੋਂ ਕਿੱਥੋਂ ਦੱਬੀ ਜਾਈ ਅੰਦਰ ਵੀ। ਤੈਨੂੰ ਤਾਂ ਚੱਕ ਨਹੀਂ ਕੁੱਟਦੀ ਹੈ, ਤੈਨੂੰ ਤਾਂ ਚੱਕ ਨਹੀਂ ਕੁੱਟਦੀ।
ਹੈ।
ਰੋਟੀ ਬਿਨਾਂ ਤਾਂ ਆਪਾਂ ਕਿੱਥੇ ਸਾਰਦੇ ਹਾਂ
ਇਹ ਤਾਂ ਖਾਣੀ ਸੀ।
ਹੈਂ।
ਕੁੱਟ ਲਾ ਫਿਰ, ਸੇਵੀਆਂ ਤੋਂ ਬਾਅਦ ਮੂੰਹ ਹੋਰੀ ਆ ਜਾਂਦਾ।
ਆਹ ਅੱਡ ਤੋਂ ਤੂੰ ਆਪਦਾ ਇੰਨਾ ਆ ਮੈਂ ਤੋਂ ਦੇਣਾ। ਇਹਦੇ ਥੱਲੇ ਹੀ ਆ ਬਾਹਰ ਦੇ ਪਹਿਲੇ।
ਇਹ ਨਿਕਲਦਾ ਨਹੀਂ।
ਆ ਕੀ ਪੈਣਾ ਟੈਂ ਟੋਂ ਟੋਂ ਟੋਂ।
ਕੱਢਤੀ ਚਾਂਦੀ ਵਰਗੀ ਐ।
ਘੰਟਾ ਪੱਖਿਆਂ ਦੇ ਲਾਤਾ।
ਘੰਟਾ ਸਕੂਟਰੀ ਤੇ ਲਾਤਾ ਆ, ਮੇਰੀ ਐਨਕਾਂ ਰੇੜੀ ਤੇ ਧਰਤੀਆਂ।
ਘੰਟਾ ਘੰਟਾ ਇਹਦੇ ਘੰਟਾ ਰਹਿ ਗਿਆ ਬਸ ਹੁਣ ਤਾਂ।
ਮੈਨੂੰ ਤਾਂ ਐਂ ਲੱਗਦਾ ਅੰਦਰ ਪਈ ਤੀ ਵੀ ਇੱਥੇ ਸੌਂ ਜਾ, ਰੋਟੀ ਟੁੱਕ ਕਰੀਏ ਨਾ।
ਬਸ ਮੈਂ ਵੀ ਹੁਣ ਫੇਰ ਕੁਝ ਨਹੀਂ ਹੈਗਾ ਨਾ।
ਖੇਤ ਕੀ ਕਰਨ ਜਾਣਾ ਹੁੰਦਾ? ਚਾਰਾ ਤੜਕੇ ਪੱਟ ਲਈ,
ਨਾ ਮੈਂ ਖਾਂ ਵਾਸਤੇ ਕੱਟ ਲਿਆ ਥੋੜਾ ਜਿਹਾ ਕੱਟਿਆ ਹੋਇਆ
ਤੜਕੇ ਲੈ ਆਈ, ਵਾਧੂ ਰੱਜ ਲੈਂਦੀਆਂ ਨੇ।
ਥੋੜਾ।
ਬਾਹਲਾ ਬੁਰਾ ਹਾਲ ਹੋਇਆ ਪਿਆ ਸੀ। ਹੁਣ ਤਾਂ ਦੋ ਤਿੰਨ ਦਿਨ ਹੋ ਗਏ ਤੇ ਕੱਲ ਮੈਨੂੰ ਬਾਹਲਾ ਆਂਦੀ ਵੀ ਮੈਂ ਧੋਦਾ ਇਹਨੂੰ। ਕੱਲ ਸਾਨੂੰ ਟਾਈਮ ਨਹੀਂ ਲੱਗਿਆ।
ਹਰ ਜੂਗਾ ਦੋ ਟੋਕਰਿਆਂ ਵਾਂਗੂ ਪਿਆ ਹੁੰਦਾ।
ਓਏ ਸ਼ਾਬੀ ਸੈਫੀ ਸੈਟ, ਓਏ ਕੀ ਕਰਤਾ ਰੇ? ਇਹਨੂੰ ਐ ਵੀ ਖੇਤ ਜਾਓ।
ਹੂੰ, ਇੱਧਰ ਆ।
ਹੁਣ ਕਿੱਧਰ ਦੀ ਲਿਆਏਗਾ ਇਹਨੂੰ? ਟਾਇਰ ਨਹੀਂ ਲਿਪੜਨਗੇ ਹੈ?
ਆਏ ਨੇ।
ਇਹਨੂੰ ਸੀਜ਼ਨ ਤੋਂ ਪਹਿਲਾਂ ਨਾਲੇ ਤਾਂ ਟਾਇਰ ਬਦਲਾ ਦੇ ਹੈ, ਨਾਲੇ ਇਹਦੀ ਸਰਵਿਸ ਕਰਾ ਦੇ।
ਮੂਰਲਾ ਤਾਂ ਠੀਕ ਆ ਨਾ?
ਮੂਰਲਾ ਠੀਕ ਆ, ਮਗਰਲਾ ਟਾਇਰ ਬਦਲਣ ਵਾਲਾ ਇਹਦਾ।
ਅੱਜ ਸੀਲ ਤੋਂ ਤਾਂ ਪਾਉਂ ਬਸ ਆ ਇੱਕ ਅੱਧੇ ਦਿਨ ਚ ਲੈ ਜੀ।
ਕਿਆ ਐਮ ਆਰ ਐਫ ਦਾ ਵਧੀਆ ਨਹੀਂ ਹੁੰਦਾ?
ਐ ਮਰ ਹੋਇਆ ਪਹਿਲਾਂ ਛੇਤੀ ਕੱਸ ਗਿਆ।
ਪਹਿਲਾਂ ਵਾਲਾ ਐਮ ਆਰ ਐਫ ਦਾ ਸੀ,
ਹੂੰ। ਨਾ ਇਹ ਪਹਿਲਾਂ ਨਹੀਂ ਪਤਾ ਕੀ ਇਹਦੇ ਨਾਲ ਦਾ।
ਉਹਦਾ ਸਕੂਟਰੀ 'ਚ ਨਾਲ ਹੀ ਆਇਆ ਤੀ ਇਹਦੇ।
ਉਹ ਗੱਡੀ 'ਚ ਥੋੜੀ ਜਿਹੀ ਪਾਸ ਪਈ ਹੈ ਜੇ ਉਹ ਮਾਰਦੇ ਪਿੰਦਰ ਹੁਣ।
ਪਿੰਦਰ ਨਹੀਂ ਮਾਰ ਸਕਦਾ ਹੁਣ ਦਾ ਇੰਨਾ ਦਾ ਨੁੱਚੜ ਜਾਂਦੇ ਇੱਥੇ ਗੜੀ ਨੂੰ।
ਕਰਾ ਦਿੱਤਾ।
ਆ ਸੜਿਆ ਆ ਤੌਲੀਏ ਜਿਹੇ ਨਾਲ ਉਹ ਕਰਦੇ, ਦੂਜੇ ਤਾਂ ਪੋਲੇ ਜਿਹੇ ਨੇ ਇਹਨਾਂ ਦਾ।
ਇਹਦੇ ਨਾਲ ਮੇਰੇ ਮੋਟਰਸਾਈਕਲ ਦੇ ਅੰਦਰ ਲਾਈ ਹੋਈ ਆ।
ਹਾਂ, ਇਹਨਾਂ ਦਾ ਸਮਾਰ ਕੇ ਰਗੜਨਾ ਨਹੀਂ। ਉਹ ਤੇਰੇ ਮੋਟਰਸਾਈਕਲ ਹੈ। ਆਪਾਂ ਅਠਾਰਾਂ ਚ ਲਿਆਂਦੀ ਤੀ ਇੱਕ ਉੱਨੀ ਚ
ਇਹ ਅਠਾਰਾਂ ਅਠਾਰਾਂ
ਨਾ, ਆਪਾਂ ਲੋਹੜੀ ਤੋਂ ਬਾਅਦ ਲਿਆਇਆ, ਉੱਨੀ ਚ ਲਿਆਇਆ।
ਉੱਨੀ।
ਹਾਂ,
ਮੇਰਾ ਸਤਾਰਾਂ ਚ ਮੈਂ ਲਿਆ ਸੀ, ਪਤਾ ਨਹੀਂ ਅਠਾਰਾਂ ਚ ਮੋਟਰਸਾਈਕਲ।
ਸੋ ਸਾਲ ਕੁ ਬਾਅਦ ਹੀ ਆਈ ਹੈ ਇਹ, ਉੱਨੀ ਚ ਲਿਆਂਦੀ ਹੈ। ਉੱਨੀ ਦੇ ਚ ਉਹ ਚ ਸਟਾਰਟਿੰਗ ਚ ਹੀ ਲਿਆਂਦੀ ਤੀ। ਉੱਨੀ, ਵੀਹ, ਇੱਕੀ, ਬਾਈ, ਤੇਈ, ਛੇਵਾਂ ਸਾਲ ਲੱਗ ਗਿਆ ਇਹਨੂੰ।
ਸਿਮ
ਹੋਰ
ਬਾਹਲਾ ਨਾਸ ਮਾਰ ਰੱਖਿਆ ਤੈਂ। ਮੇਰੇ ਵਾਲਾ ਮੋਟਰਸਾਈਕਲ ਨਾਲ ਤੇਰੇ ਨਾਲ ਬਾਅਦ ਚ ਆਇਆ ਹੋਇਆ।
ਤੂੰ ਲਿਜਾਂਦਾ ਕਿੱਥੇ ਆ? ਸੁਨਾਮ ਤੱਕ ਲਿਜਾਨਾ ਹੈ।
ਲੈ ਚਲਾਈ ਦਾ ਇਹਦੇ ਨਾਲ ਮੇਰੇ ਵਾਲੀ ਵੱਧਾ।
ਹਾਂ ਨਾ, ਹੁਣ ਤਾਂ ਇੱਕ ਐ ਨਹੀਂ ਪਤਾ ਪੰਜ ਚਾਰ ਜਾਲੀ ਲਿਆਉਣੀ ਪੈ ਜੇ।
ਕਿਉਂ?
ਹੁਣ ਉਧਰੋਂ ਪੀਤੀ ਦੀਆਂ ਕਲਾਸਾਂ ਸ਼ੁਰੂ ਹੋ ਜਾਣਗੀਆਂ ਅਗਸਤ 'ਚ, ਉਧਰੋਂ ਪਿੰਦਰ ਦਾ ਟਿਊਸ਼ਨ, ਉਧਰੋਂ ਮੈਨੂੰ ਤੇ।
ਹੁਣ ਕਿਹੜੇ ਚ ਭਰੂ ਇਹ ਦਾਖਲ ਕੀਤੀ?
ਕੌਣ ਦੇਖਦੇ ਹਾਂ, ਅਜੇ ਤਾਂ ਅਗਸਤ 'ਚ ਲੱਗਣਗੀਆਂ। ਕੀ ਬਣ
ਐਤਕੀ ਉਹ ਨਹੀਂ ਹੁੰਦਾ ਡੰਮੀ?
ਪਲੱਸ ਟੂ ਤੋਂ ਬਾਅਦ ਅੰਮੀ ਦੇਖਦੇ ਹਾਂ, ਜੇ ਡੱਬੀ ਇਹਨੇ ਟਿਊ ਉਹ ਕਰਨਾ ਹੋਊ,
ਵੀ ਡੰਮੀ ਲੈ ਲੈ।
ਘਰੇ ਪੜ੍ਹਨਾ ਹੋਊ ਜਾਂ ਉੱਥੇ ਕਲਾਸਾਂ ਲਾਇਆ ਕਰਨਾ। ਇਹ ਤਾਂ ਕਲਾਸਾਂ ਲਾਉਣੀਆਂ ਪਿਆ ਕਰਨਗੀਆਂ, ਹੁਣ ਡੰਮੀ ਕਿੱਥੇ ਹੋਊਗੀ?
ਹੂੰ।
ਹੂੰ ਅਗਸਤ 'ਚ ਸ਼ੁਰੂ ਹੋਣਗੀਆਂ, ਜੂਨ, ਜੁਲਾਈ, ਅਗਸਤ। ਹਜੇ ਤਾਂ ਦੋ ਤਿੰਨ ਮਹੀਨੇ ਵਿਹਲੀਆਂ ਹੀ ਨੇ।
ਫਿਰ ਲੈ ਲਾਂਗੇ ਇੱਕ, ਦੇਖੀ ਜਾਊ।
ਉਦੋਂ ਲੈ ਲਾਂਗੇ ਫਿਰ, ਨਾਲੇ ਪਿੰਦਰ ਵੀ ਟਿਊਸ਼ਨ ਤੇ।
ਮੈਂ ਚਾਰ ਦਾ ਠੀਕ ਆ।
ਚਾਰਜ ਵਾਲੀ ਠੀਕ ਆ ਫਿਰ, ਸੁਨਾਮ ਤੱਕ ਵਾਲੇ ਨੂੰ ਚਾਰਜ ਵਾਲੀ ਮੇ ਠੀਕ ਰਹੂ।
ਜਿਹੜਾ ਨੇ ਵੱਧ ਚੱਕ ਲਿਆ ਕਰੂ, ਉਹ ਚੱਕ ਲਿਆ ਕਰੂ ਚਾਰ ਦਾ।
ਹੂੰ, ਵਧੀਆ, ਨਾਲੇ ਉਹ ਖੜਕਾ ਜਿਹਾ ਨਹੀਂ ਕਰਦੀ ਇੰਨੀ। ਲੈ ਚੱਲ ਹੁਣ ਫਿਰ ਆਪਾਂ ਜਦ ਸਬਜ਼ੀ ਦਾ ਤਾਂ ਕੈਂਸਲ ਕਰਦੇ ਹਾਂ, ਸੇਵੀਆਂ ਹੀ ਬਣਾਉਂਦੇ ਹਾਂ।
ਕਿਉਂ?
ਹੁਣ ਕਿਹੜਾ ਟਾਈਮ ਆ, ਸਾਡੇ 'ਚ ਨਹੀਂ ਹਿੰਮਤ ਹੈਗੀ ਬਣਾਉਣ ਦੀ। ਇਹ ਤਾਂ ਥੱਕੇ ਪਏ ਆ, ਫੁੱਲ ਧੋਣ ਵਾਲੇ ਰਹਿ ਗਏ ਅਜੇ। ਆਪਣੇ ਤਾਂ ਕੰਮ ਹੀ ਨੀ ਨਿਬੜ ਰਹੇ। ਨਹਾ ਕੇ ਕੱਪੜੇ ਕੱਢ ਕੇ ਦੇ ਮੈਨੂੰ, ਮੈਂ ਮਸ਼ੀਨ ਦੁਬਾਰੇ ਲਾਉਣੀ ਆ। ਹੁਣ ਪਾਈਪ ਪੂਪ ਵਸਾਇਆ ਪਿਆ। ਚਲੋ ਜੀ, ਸੱਤ ਵੱਜ ਗਏ, ਹੁਣ ਆਪਾਂ ਦੁੱਧ 'ਚ ਪਾ ਕੇ ਸੇਵੀਆਂ ਬਣਾ ਲਾਂਗੇ, ਸਬਜ਼ੀ ਨਹੀਂ ਬਣਾਉਂਦੇ। ਚਟਨੀ ਕੁੱਟ ਦਾਂਗੇ ਸਰਦਾਰ ਜੀ ਨੂੰ। ਇਹ ਰੋਟੀ ਬਿਨਾਂ ਨਹੀਂ ਸਾਰਦੇ, ਅਸੀਂ ਤਾਂ ਹੀ ਸਾਰ ਲਾਂਗੇ। ਹਾਂ, ਹੁਣ ਗੱਡੀ ਦਾ ਕਾਵਰ ਕੂਵਰ ਲਾਉਣਾ ਪਊ। ਬਸ ਆਈ ਉਹ ਕਰਦੇ ਜਿੱਦੇ ਕੱਢੀ ਆ। ਹੁਣ ਇਹ ਤਾਂ ਪਿੱਛੇ ਉਹ ਕਰੀ ਪਿਆ ਸਾਰਾ ਕੁਛ ਪਿੰਦਰ ਦਾ। ਹੋਰ ਨਹੀਂ, ਹੁਣ ਤਾਂ ਅੰਬੇ ਪਿਆ। ਚਲੋ ਜੀ, ਪੌਣੇ ਸੱਤ ਹੋ ਗਏ, ਮੈਂ ਸੇਵੀਆਂ ਬਣਾਉਣੀਆਂ ਦੁੱਧ ਵਾਲੀਆਂ ਤੇ ਇਹਨਾਂ ਨੂੰ ਕੁੱਟ ਦਾਂਗੇ ਗ੍ਰਾਈਂਡਰ ਨਾਲ ਆਪਾਂ ਚਟਣੀ। ਚਾਰ ਰੋਟੀਆਂ ਬਣਾਵਾਂਗੇ। ਤੂੰ ਤਾਂ ਨਹੀਂ ਰੋਟੀ ਖਾਂਦਾ ਪਿੰਦਰ? ਰੋਟੀ ਖਾਏਗਾ ਕਿ ਸੇਵੀਆਂ ਦੱਸ? ਦੋਨੇ ਚੀਜ਼ਾਂ ਖਾਏਗਾ? ਚੱਲ।
ਉਹ ਵੀ ਜੇ ਕਾਰਡ ਸਾਂਭ ਕੇ ਰੱਖਾਂਗੇ।
ਹੈਗਾ ਨਹੀਂ ਦੁਬਾਰਾ।
ਕਿਵੇਂ?
ਮੋਟਰਸਾਈਕਲ ਤੇ ਜਾਣਾ ਉਹ ਜਵਾਕ ਨੂੰ ਹੋਰ ਨੂੰ ਭੇਜ ਨਾਲ ਓਏ।
ਹੂੰ।
ਕੋਈ ਜਵਾਕ ਹੋਰ ਭੇਜ ਕੇ ਨਾ ਵਗ ਜਾਣਾ ਤੂੰ।
ਆ ਪਿੰਦਰ ਵਗ ਜੂ ਫਿਰ।
ਓ
ਹੈਂ?
ਚੱਲ ਫਿਰ ਮੈਂ ਵੀ ਵਗ ਜਾਨਾ।
ਹੋਰ ਤੂੰ ਤੇ ਬੜਾ ਵਧੀਆ ਲੈ ਤੂੰ ਚਾਹ ਤੂੰ ਤਾਂ ਇਹਨੂੰ ਪਤਾ ਨਹੀਂ ਹੁਣ ਕਿੱਥੇ ਸਮਾਨ ਪਿਆ। ਡਰੇਨ ਤੇ ਬੈਠ ਦੇਖ ਲਈ।
ਠੀਕ ਆ।
ਗਿੱਟੀਆਂ ਉਹ ਪਈਆਂ, ਇੱਕ ਦੋ ਗਿੱਟੀਆਂ ਚੱਕ ਲਈ।
ਜਮੇ ਜਵਾਕ ਨਹੀਂ ਰੱਖ ਲਿਓ ਫਿਰ।
ਆਦਾ ਮੇਰਾ ਮੁੰਡਾ ਹੈ, ਇਹਨਾਂ ਨੂੰ ਪੜ੍ਹਦੇ ਸਕੂਲ ਦੇ ਰੱਖੇ ਨੇ, ਰੱਖਿਆ ਉਹਨੂੰ ਹਰੇ।
ਹਾਂ, ਮੈਂ ਤਾਂ ਇਹਦਾ ਕਹਿਣਾ ਹੈਂ।
ਇਹ ਤਾਂ ਉਹ ਹਰਾ ਆਏ।
ਅਸਾਂ ਇਹ ਤੇਰਾ ਮੁੰਡਾ। ਠੀਕ ਆ। ਐ ਪੜਦਾ ਸੀ, ਕੋਈ ਡਰੀ ਜਾਂਦਾ। ਚੱਲ ਪੜਦਾ ਨਹੀਂ ਕਰਾ।
ਮੈਂ ਵੀ
ਆ ਲੈ ਚਾਬੀ। ਹਜੇ ਪੱਖਾ ਵੀ ਨਹੀਂ ਕੱਸਿਆ ਓਏ। ਆਹੀ ਗੱਡੀ ਤੇ ਰੋੜ ਹੈ। ਆ ਚਾਬੀ ਸਾਂਭ।
ਸਾਡੇ ਸਮਾਨ ਦੀ ਉਹ ਕਰੇ ਥੱਲੇ ਜਗਾੜ ਤੋਂ ਨਾ।
ਹੂੰ।
ਦੇਖੋ ਜੀ, ਸਾਡੇ ਰਾਤ ਪਹਿਲਾਂ ਪੈ ਗਈ ਸਾਰੇ ਕੰਮਾਂ ਨੂੰ ਅਤੇ ਆਪਣਾ ਮਿਸਤਰੀ ਵੀ ਪੱਖਾ ਕੱਸਣਾ ਜਿਹੜਾ ਰਾਤ ਨੂੰ ਅੱਠ ਵਜੇ ਆਇਆ। ਦਿਨੇ ਨੂੰ ਵਿਚਾਰੇ ਨੂੰ ਸਾਰਾ ਦਿਨ ਕੰਮ ਰਹਿੰਦੇ ਨੇ, ਉਸ ਤੋਂ ਬਾਅਦ ਇਹ ਮਸ਼ੀਨ ਦਾ ਵੀ ਕਪੈਨ ਦਾ ਕੰਮ ਕਰਦੇ ਨੇ, ਉੱਧਰ ਜ਼ਿਆਦਾ ਬਿਜੀ ਹੁੰਦੇ ਨੇ। ਇਹਨੂੰ ਦੋ ਤਿੰਨ ਦਿਨ ਹੋ ਗਏ ਤੇ ਫੋਨ ਕਰਦਿਆਂ ਨੂੰ, ਇਹ ਅੱਜ ਰਾਤ ਨੂੰ ਆਇਆ, ਹੁਣ ਵਿਚਾਰਾ ਅੱਠ ਵਜੇ ਪਏ ਨੇ। ਅਤੇ ਆਪਾਂ ਨੇ ਇੱਧਰ ਆਪਣੇ ਸੂਟਾਂ ਵਾਲੇ ਕਮਰੇ 'ਚ ਲਾਉਣਾ ਸੀ ਜੀ ਪੱਖਾ। ਅਸੀਂ ਹਰ ਸਾਲ ਇੱਕ ਪੱਖਾ ਨਵਾਂ ਲਾਉਂਦੇ ਹਾਂ ਲਿਆ ਕੇ। ਇੱਦੇ ਇੱਧਰਲੇ ਕਮਰਿਆਂ 'ਚ ਖੋਲ੍ਹ ਕੇ ਇੱਕ ਪੁਰਾਣਾ ਮੱਝਾਂ 'ਤੇ ਲਾ ਦਿੰਦੇ ਹਾਂ, ਇੱਥੇ ਲਿਆ ਕੇ ਨਵਾਂ ਲਾ ਲੈਂਦੇ ਹਾਂ। ਕਈ ਸਾਲ ਹੋ ਗਏ ਸਾਨੂੰ ਹਰ ਸਾਲ ਡੇਲੀ ਇੱਕ ਪੱਖਾ ਲਿਆਉਣਾ ਪੈਂਦਾ। ਕਦੇ ਕਿਸੇ ਦੀ ਹਵਾ ਘੱਟ ਜਾਂਦੀ ਹੈ, ਕਦੇ ਕੁਛ ਹੋ ਜਾਂਦਾ। ਹੁਣ ਇੱਕ ਸਾਡੀ ਰਸੋਈ ਰਹਿ ਗਈ, ਨਹੀਂ ਸਾਰੇ ਦੋ ਮੱਝਾਂ 'ਤੇ ਪੱਖੇ ਹੋ ਗਏ ਜੀ, ਸਾਰੇ ਕਮਰਿਆਂ 'ਚ ਨਵੇਂ ਹੋ ਗਏ।
ਹੋਰ ਵੀ ਲੇਟ ਹੋ ਗਏ ਹੁਣ। ਤੇ ਮੈਂ ਅੰਦਰ ਬਣਾਉਣੀ ਆ ਜੀ ਰੋਟੀ, ਬਸ ਸੇਵੀਆਂ ਬਣਾ ਦਿੱਤੀਆਂ ਨੇ ਆਪਾਂ ਨੇ। ਇੱਧਰ ਪੱਖਾ ਆਪਣਾ ਕੱਸਿਆ ਗਿਆ, ਇੱਕ ਦੋ ਛੋਟੇ ਮੋਟੇ ਕੰਮ ਹੋਰ ਨੇ। ਦੇਖ ਐਨੀ ਭੁੱਖ ਲੱਗੀ ਆ ਨਾ ਸੇਵੀਆਂ ਦੀ, ਖੀਰ ਬਣਾ ਲੈ ਤਾਂ। ਖੜ ਜਾ ਪਿੰਦਰ, ਪਰੇ ਹੋ ਪਿੰਦਰ, ਪਰੇ ਹੋ। ਦੇਖ ਕਿਵੇਂ ਛਾਲਾਂ ਮਾਰਦਾ। ਦੇਖ, ਖੜ ਜਾ ਖੜ ਜਾ, ਪਾਉਂਦਾ ਨਹੀਂ ਸੇਵੀ ਤੈਨੂੰ। ਐ, ਐ।
ਚੱਲ ਠੰਡੀ ਹੋ ਜਾਂਦੀ।
ਅੱਜ ਠੰਡੀ ਨਹੀਂ ਹੋਈ, ਖਾ ਗਿਆ ਖਾ ਗਿਆ, ਤੈਨੂੰ ਪਾਉਂਦਾ ਨਹੀਂ।
ਠੰਡੀ ਹੋ ਜਾਂਦੀ।
ਏ ਛਾਲ ਮਾਰ, ਛਾਲ ਮਾਰ, ਖੋਲਾ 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 ਸਭੀ, ਖੋਲ ਖੋਲਾ ਖੋਲਾ ਖੋਲਾ।
ਨਾ ਆ ਲੈ, ਠੰਡੀ ਹੈ, ਠੰਡੀ ਠੰਡੀ। ਬੜੀਆਂ ਸਵਾਦ ਨੇ ਖਾ।
ਏ ਐ
ਚੱਲ ਉਧਰ ਉਧਰ ਪਾਉਣਾ ਆ ਜਾ।
ਦੇਖ ਲੈ ਦੇਖ ਲੈ। ਚਲੋ ਜੀ, ਇੱਧਰ ਆਪਣੇ ਪੱਖੇ ਨੂੰ ਵੀ ਪਤਾ ਲੱਗ ਗਿਆ ਵੀ ਮਿਸਤਰੀ ਆ ਗਿਆ। ਇਹ ਪਤਾ ਨਹੀਂ ਕੀ ਹੋ ਗਿਆ ਇਹਨੂੰ, ਚੰਗਾ ਭਲਾ ਚੱਲਦਾ ਸੀ ਦਿਨੇ। ਹੁਣ ਅਸੀਂ ਚਲਾਇਆ ਤੇ ਇੱਕ ਦੋ ਤਿੰਨ ਘੱਟ ਤੇ ਚੱਲਣੋਂ ਹਟ ਗਿਆ, ਬਸ ਫੁੱਲ ਫੁੱਲ ਤੇ ਹੀ ਚੱਲਦਾ, ਘੱਟ ਨਹੀਂ ਹੁੰਦਾ। ਇੱਧਰ ਆਪਣਾ ਨਵਾਂ ਪੱਖਾ ਚੱਲ ਰਿਹਾ ਜੀ, ਇਹ ਵੀ ਘੱਟ ਤੇ ਕਰਿਆ ਹੋਇਆ ਹੈ ਜੀ। ਅਤੇ ਮੇਰਾ ਖਿਆਲ ਹੋ ਸਕਦਾ ਇਹਨੂੰ ਲਾ ਤਾਂ ਦਿੱਤਾ ਵੀ ਥੋੜ੍ਹਾ ਜਿਹਾ ਇਹ ਜਦੋਂ ਚੱਲਦਾ ਨਾ ਹਿੱਲਦਾ ਜ਼ਿਆਦਾ ਹੈ, ਵੀ ਇਹਨੂੰ ਉਤਾਰਨਾ ਪਵੇ, ਦੁਬਾਰਾ ਬਦਲ ਕੇ ਲਿਆਉਣਾ ਪਵੇ। ਬਾਕੀ ਦੇਖਦੇ ਹਾਂ ਹਜੇ ਇਹਨੂੰ ਦਸ ਮਿੰਟ ਚਲਾ ਕੇ, ਕਈ ਵਾਰ ਹਟ ਗਿਆ ਠੀਕ ਹੈ, ਨਹੀਂ ਫਿਰ ਇਹਨੂੰ ਆਪਾਂ ਬਦਲ ਕੇ ਲਿਆਵਾਂਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।